ਦਿਖਾਈਓ ਸਰ, ਬਿਲਕੁਲ ਤਸਵੀਰਾਂ ਦਿਖਾ ਰਹੀ ਹੈ ਜਿਹੜਾ ਇੱਕ। ਸਰ, ਇੱਕ ਮਿੰਟ ਦੱਸ ਦਿਓ, ਇਹ ਕਿਹੜਾ ਕਾਰਡ ਆ? ਨਹੀਂ ਨਹੀਂ, ਕਿਹੜੀ ਪ੍ਰੈਸ ਤੋਂ ਆ ਸਰ ਤੁਸੀਂ?
ਮੈਂ ਬੰਦ ਕਰੋ।
ਨਹੀਂ ਨਹੀਂ ਸਰ, ਬੰਦ ਨਹੀਂ, ਲਾਈਵ ਚੱਲਦਾ। ਕੀ ਨਾਮ ਕੀ ਹੈ?
ਨਾਮ ਕੀ ਤੁਹਾਡਾ?
ਪ੍ਰੈਸ ਰਿਪੋਰਟਰ, Punjab ਫੋਕਸ ਤੋਂ।
ਹਾਂਜੀ।
Punjab ਫੋਕਸ।
ਸਰ, ਉਹ ਕੀ ਕਹਿ ਰਹੇ?
ਸ਼ਰਮਾ ਐਡੀਟਰ, ਇਹ ਕਹਿ ਰਹੇ ਨੇ ਇਲੀਗਲ ਕਾਰਡ ਹੈ ਤੁਹਾਡਾ।
ਕੌਣ ਕਹਿੰਦੇ?
ਇਹ ਸਾਹਿਬ।
ਦਿਖਾ ਦਿਓ ਸਰ ਉਹਨਾਂ ਨੂੰ।
ਮੈਂ ਦਿਖਾ ਦਿੰਦਾ।
ਦਿਖਾਓ, ਆਈਡੀ ਕਾਰਡ ਦਿਖਾ ਦਿਓ ਉਹਨਾਂ ਨੂੰ।
ਜਿਹੜੇ ਆਪਾਂ ਉਹਦੇ ਵੈਰੀਫਾਈ ਕਰ ਲੈਂਦੇ, ਲੀਗਲ ਕਾਨੂੰਨ ਲੀਗਲ ਇਹਦੇ ਵਿੱਚ।
ਹਲੋ, ਮੈਂ ਦਿਖਾਣਾ, ਮੈਂ ਦੇਣਾ ਨਹੀਂ।
ਸਰ, ਤੁਸੀਂ ਦਿਖਾ ਦਿਓ।
ਰੱਖ ਨਹੀਂ ਸਕਦੇ। Punjab ਫੋਕਸ।
Punjab ਹਾਊਸ ਹੁੰਦੇ ਆ ਸਰ।
ਹਾਂ, ਇਹ ਸਾਹਿਬ ਜੀ ਕਹਿ ਰਹੇ ਨੇ ਕਿ ਇਲੀਗਲ ਕਾਰਡ। ਮੈਂ ਕਿਉਂ ਦਵਾਂ ਕਾਰਡ?
ਸਰ, ਤੁਸੀਂ ਉਹਨਾਂ ਦਿਖਾ ਦਿਓ।
ਕਿਉਂ ਦਵਾਂ?
ਸਰ,
ਮੈਂ ਆਪਣੀ ਦੇਖ ਨਹੀਂ
ਸਰ, ਉਹਨਾਂ ਕੋਲ ਦੇਖਣ ਦਾ ਰਾਈਟ ਹੈਗਾ।
ਸਰ, ਉਹਨਾਂ ਦਾ ਨਹੀਂ।
ਮੈਨੂੰ ਦਿਖਾਓ ਸਹੀ।
ਸਰ, ਇੱਧਰ ਉਹਨਾਂ ਦਾ ਰਾਈਟ ਹੈਗਾ, ਦਿਖਾ ਸਕਦੇ ਆ।
ਦੇਖ ਸਕਦਾ ਉਹ।
ਬਿਲਕੁਲ ਦੇਖ ਸਕਦੇ ਆ।
ਸਰ, ਹੋਇਆ ਕੀ ਸੀ, ਕੀ ਗੱਲ ਕੀ ਹੋਈ ਇੱਥੇ?
ਗੱਲ ਇਹਨਾਂ ਦੀ ਨਹੀਂ ਹੋਈ ਹੈਗੀ।
ਕੋਈ ਨਹੀਂ, ਇਹਦੀ ਹਨਾ ਆਦਾ ਏਸੀਪੀ ਸਾਹਿਬ ਫੜ ਕੇ ਰੱਖ, ਏਸੀਪੀ ਸਾਹਿਬ ਨੂੰ ਪੇਸ਼ ਕਰਕੇ ਤੇ ਉੱਥੇ ਇਹਦੀ ਵੈਰੀਫਾਈ ਕਰਕੇ ਤੇ ਫੇਰ ਇਹਨੂੰ ਕਾਰਡ ਦਿੱਤਾ ਜਾਏਗਾ।
ਤੁਸੀਂ ਮੇਰਾ ਹੁਣ ਕਾਰਡ ਤੁਸੀਂ ਰੱਖਣਾ।
ਸਰ,
ਚਲੋ।
ਰੱਖ ਲਿਆ।
ਸਰ, ਗੱਲ ਕੀ ਹੋਈ ਹੈ?
ਕੁਛ ਨਹੀਂ ਹੋਈ ਗੱਲ, ਸਕੂਟਰ ਰੋਕਿਆ ਇਹਨਾਂ ਨੇ ਮੇਰੇ ਲੜਕੇ ਦਾ, ਹੋਰ ਕੁਛ ਨਹੀਂ ਹੋਇਆ।
ਅੱਛਾ, ਕੀ ਹੋਇਆ ਕੀ ਸੀ ਸਰ? ਇੱਕ ਵਾਰੀ ਦੱਸ ਦਿਓ, ਕੀ ਗੱਲ ਕੀ ਹੋਈ? ਰਾਜ ਕੁਮਾਰ ਜੀ, ਕੀ ਗੱਲ ਕੀ ਹੋਈ?
ਇਹ ਹੋਈ ਆ, ਉਹ ਜਿਹੜਾ ਮੁੰਡਾ ਤੁਰਿਆ ਆਉਂਦਾ ਨਾ, ਆਹ ਸਾਹਮਣੇ ਆਉਂਦਾ।
ਜੀ ਜੀ।
ਇੱਕ ਇਹ ਤੇ ਇੱਕ ਮੁੰਡਾ ਹੋਰ ਸੀ ਇਹਦੇ ਨਾਲ ਸੀਗਾ, ਇੱਥੇ ਇੱਕ ਹੋਰ ਖੜਾ ਸੀਗਾ।
ਅੱਛਾ ਜੀ।
ਆਹ ਮੁੰਡਾ, ਆਹ ਜਿਹੜਾ
ਸਰ, ਮੈਂ ਨਾਕੇ ਨੂੰ ਰੋਕਣ ਕਰਕੇ ਜਿਹੜੀ ਹੋਈ ਹੈ ਗੱਲ ਸਾਰੀ।
ਇਹਨਾਂ ਨੂੰ ਰੋਕਿਆ ਇੱਥੇ, ਰੋਕਿਆ ਇਹਨਾਂ ਗੱਡੀ ਤੇ ਇਹਨਾਂ ਨੇ।
ਅੱਛਾ ਜੀ।
ਰੋਕ ਕੇ ਤੇ ਇਹਦੇ ਵਿੱਚ ਆਹ ਨੰਬਰ ਪਲੇਟ ਮੂਹਰੇ ਹੈ ਨਹੀਂਗੀ।
ਜੀ ਜੀ, ਹਾਂ।
ਮਗਰਲੀ ਜਿਹੜੀ ਹਾਈ ਸਿਕਿਉਰਿਟੀ ਨੰਬਰ ਪਲੇਟ, ਉਹ ਵੀ ਨਹੀਂ ਲੱਗੀ।
ਜੀ ਜੀ।
ਠੀਕ ਆ, ਇਹਨੂੰ ਰੋਕਿਆ ਮੁੰਡੇ ਨੇ, ਉਹ ਕੁੜੀ ਨੇ ਸਾਡੇ ਨਾਲ, ਮੈਂ ਸਾਡੇ ਨਾਲ।
ਹਾਂਜੀ।
ਵੀ ਭਾਈ ਰੁਕੋ ਤੇ ਤੁਸੀਂ ਇਹਦਾ ਨੰਬਰ ਪਲੇਟ, ਹੈਲਮਟ ਕਿੱਥੇ ਆ ਤੇ ਆਪਣੇ ਕਾਗਜ਼ ਪੱਤਰ ਦਿਖਾਓ।
ਜੀ।
ਉਹ ਆਉਂਦੇ ਹੀ ਆ ਕੇ ਉਹਨੂੰ ਪਹਿਲਾਂ ਗਲਤ ਬੋਲਿਆ।
ਜੀ, ਤੇ ਜਿਹੜਾ ਬੰਦਾ ਤੁਹਾਨੂੰ ਪ੍ਰੈਸ ਦਾ ਕਾਰਡ ਦਿਖਾ ਰਿਹਾ ਸੀ, ਇਹ ਕੌਣ ਸੀ?
ਇਹ ਬੰਦੇ ਜਿਹੜੇ ਇਹ ਮਗਰ ਆਇਆ ਉਹਨਾਂ ਦੇ ਮਗਰ।
ਕੀ ਇਹ ਸਿਫਾਰਿਸ਼ ਲੈ ਕੇ ਆਇਆ ਸੀ? ਕੀ ਸਿਫਾਰਿਸ਼ ਸੀ?
ਹਾਂ, ਸਿਫਾਰਸ਼ੀ ਇੱਕ ਕਿਸਮ ਦੀ ਲਾ ਲਓ, ਜਾਂ ਕਹਿੰਦਾ ਜੀ ਇਹ ਵਹੀਕਲ ਮੇਰਾ ਆ, ਮੈਂ ਪ੍ਰੈਸ ਵਿੱਚ ਲੱਗਾ ਆ।
ਜੀ।
ਠੀਕ ਹੈ, ਤੇ ਮੇਰੀ ਵਹੀਕਲ ਆ ਇਹ, ਤੇ ਮੇਰੇ ਕੋਲ ਲੈ ਕੇ ਚਲ ਗਏ ਆ, ਮੈਨੂੰ ਨਹੀਂ ਪਤਾ ਵੀ ਮੇਰੇ ਕੋਲ
ਸਰ, ਤੁਸੀਂ ਵੈਰੀਫਾਈ ਕੀਤਾ ਗੱਡੀ ਉਹਦੇ ਨਾਂ ਤੇ ਹੈ?
ਮੈਂ ਉਹੀ ਤਾਂ ਕਰ ਰਿਹਾ ਜੀ।
ਸਰ, ਨਹੀਂ, ਜਿਹੜਾ ਹੁਣ ਕਾਰਡ ਦੀ ਤੁਸੀਂ ਸਰ, ਕਾਰਡ ਤੇ ਜਿਹੜਾ ਮਾਲਕ ਦਾ ਨਾਮ ਤੇ ਲਿਖਿਆ ਹੋਊਗਾ, ਫੋਨ ਨੰਬਰ ਲਿਖਿਆ ਹੋਊਗਾ।
ਬੰਦਾ ਲੈ ਕੇ ਆਇਆ ਸੀ। ਉਹ ਹੁਣ ਮੈਂ ਵੈਰੀਫਾਈ ਕਰੂੰਗਾ, ਫੋਟੋ ਖਿੱਚ ਲਈ ਆ।
ਜੀ।
ਉਹਦੇ ਫੋਨ ਤੇ ਉਹਦਾ ਕਰਕੇ, ਉਹਨਾਂ ਨੂੰ ਗੱਲ ਕਰਕੇ ਤੇ ਪੁੱਛੂੰਗਾ।
ਕੀ ਕਾਰਡ ਉਹਨਾਂ ਦਾ ਦਿੱਤਾ ਗਿਆ ਤੁਹਾਡੇ ਕੋਲ?
ਤੁਸੀਂ ਦਿੱਤਾ ਹੈ ਕਿ ਕਾਰਡ ਕਿਹੜੀ ਪ੍ਰੈਸ ਤੋਂ ਆ, ਵੀ ਤੁਸੀਂ ਕਾਰਡ ਕਿਉਂ ਦਿੱਤਾ ਹੈ?
ਜੀ।
ਵੀ ਇਹ ਵਾਕਈ ਪ੍ਰੈਸ ਵਾਲਾ ਹੈਗਾ ਜਾਂ ਨਹੀਂ ਹੈਗਾ?
ਜੀ।
ਠੀਕ ਹੈ ਜੀ, ਹਾਂਜੀ। ਉਹ ਹੁਣ
ਕਿੱਦਾਂ ਦੇਖਦੇ ਹੋ
ਨਹੀਂ, ਅੰਦਰ ਤੁਹਾਡੇ ਨਾਲ ਜਿਹੜੀ ਅੰਦਰ ਬਹਿਸ ਬਸਾਈ ਚੱਲ ਰਹੀ, ਕੀ ਚੀਜ਼
ਉਹ ਇਹਦੇ ਕਰਕੇ ਹੋਏ ਵੀ ਤਾਂ ਆਪਾਂ ਤੁਸੀਂ ਕਹਿੰਦੇ ਵੀ ਮੈਂ ਪ੍ਰੈਸ ਰਿਪੋਰਟਰ ਆ ਵੀ ਇਹ ਕਾਰਡ ਦਿਖਾਓ ਤੁਹਾਡਾ।
ਜੀ। ਸਰ, ਪ੍ਰੈਸ ਰਿਪੋਰਟਰ ਜਿਹੜੇ ਹੁੰਦੇ ਆ, ਬੰਦੇ ਦਾ ਚਿਹਰਾ ਤੇ ਹੁੰਦਾ ਹੀ ਹੈ, ਤਾਂ ਤੁਸੀਂ ਤੇ 36 ਚੌਂਕਾਂ ਦੇ ਵਿੱਚ ਰਹਿੰਦੇ ਹੋ, ਹਰ ਇੱਕ ਦੀ ਹੁੰਦੀ ਹੈ।
ਦੇਖੇ ਨਹੀਂ ਕਦੀ।
ਹਰ ਪੱਤਰਕਾਰ ਦਾ ਚਿਹਰਾ ਤਾਂ ਸਰ ਹੁੰਦਾ ਹੀ ਹੈ ਨਾ, ਦੇਖਿਆ ਹੀ ਹੁੰਦਾ ਹਰ
ਆ ਤਾਂ ਮੈਂ ਤੇਰੀ ਤਾਂ ਮੰਗਣ ਰਿਹਾ ਸੀ ਵੀ ਤੁਸੀਂ ਆਪਣੀ ਪ੍ਰੂਫ ਦਿਖਾਓ। ਠੀਕ ਹੈ, ਹੁਣ ਉਹ ਡਰਦੇ ਭੱਜ ਕੇ ਕੋਲ ਗਏ ਆ ਨਾ ਤਾਂ ਕਰੋ।
ਸਰ, ਪੱਤਰਕਾਰ ਹੁੰਦਾ ਤੇ ਰੁਕਦਾ, ਪੱਤਰਕਾਰ ਹੁੰਦਾ ਤੇ ਰੁਕਦਾ, ਕਾਰਡ ਬਣਾਉਣ ਦਾ ਕੀ ਫਾਇਦਾ ਇਕੱਲੇ ਦਾ?
ਮੈਂ ਤਾਂ ਉਹਨੂੰ ਪਹਿਲਾਂ ਹੀ ਕਿਹਾ ਵੀ
ਸਰ, ਇਹਦਾ ਮਤਲਬ ਕਿ ਜਾਅਲੀ ਕਾਰਡ ਬਣਾ ਕੇ ਘੁੰਮ ਰਹੇ, ਜਾਅਲੀ ਕਾਰਡ ਬਣਾ ਕੇ ਘੁੰਮ ਰਹੇ।
ਇੱਕ ਉਹ ਸ਼੍ਰੀਮਾਨ ਜੀ ਆ, ਉਹ ਸਾਡੇ ਏਸੀਪੀ ਸਾਹਿਬ ਨਾਲ ਗੱਲ ਕਰਾਈ ਆ, ਉਹਨਾਂ ਜਨਾਬ ਸਿੱਧੇ ਕਹਿਤਾ ਵੀ ਜੋ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਠੀਕ ਕਿਹੜੇ ਸਰ?
ਆਹ ਮੁੰਡਾ ਆਉਂਦਾ ਆ ਜਿਹੜਾ, ਇਹ ਵੀ ਕਹਿੰਦਾ ਮੈਂ ਪ੍ਰੈਸ ਹੈਡਲਾਈਨ 'ਚ ਆ ਜੀ।
ਹਾਂ, ਠੀਕ ਹੈ ਜੀ।
ਹਾਂਜੀ
ਸਰ, ਹੁਣ ਆਹ ਦੇਖੋ ਜੀ
ਉਹ ਜਿਹੜਾ ਕੋਈ ਤੁਰਿਆ ਫਿਰਦਾ ਕੰਨ ਨੂੰ ਲਾ ਕੇ ਫੋਨ।
ਮੈਡਮ ਸਰ, ਕਿੱਦਾਂ ਕੰਮ ਕਰੋਗੇ ਤੁਸੀਂ ਜੇ ਕਾਰਡ ਦਿਖਾ ਦਿਖਾ ਕੇ ਤੁਹਾਡੇ ਕੋਲ ਕੰਮ ਰੋਕਿਆ ਜਾਏਗਾ ਤੁਹਾਡੇ ਨਾਲ?
ਅਸੀਂ ਤਾਂ ਸਰ ਤੁਹਾਡੇ ਸਾਹਮਣੇ ਆ ਦੇਖੋ ਕਾਰਡ ਫੜਿਆ, ਹੁਣ ਇਹਨੂੰ ਵੈਰੀਫਾਈ ਕਰਾਂਗੇ, ਆਪਣੇ ਅਫਸਰ ਸੀਨੀਅਰ ਅਫਸਰਾਂ ਕੋਲ ਲੈ ਕੇ ਜਾਵਾਂਗੇ। ਦੇਖੋ ਜੀ, ਸਾਨੂੰ ਜਦੋਂ ਵੀ ਅਸੀਂ ਕੋਈ ਚੌਂਕ 'ਚ ਰੋਕਦੇ ਕਿਸੇ ਨੂੰ, ਕੋਈ ਕਾਰਡ ਕਿਸੇ ਤਰ੍ਹਾਂ ਦਿਖਾਉਂਦਾ, ਕੋਈ ਕਿਸੇ ਦਾ ਦਿਖਾਉਂਦਾ, ਤੇ ਸਾਡੇ ਕੋਲ ਤਾਂ ਗੱਡੀਆਂ ਛੁਡਾ ਕੇ ਲੈ ਜਾਂਦੇ ਜੀ।
ਨਹੀਂ ਸਰ, ਇਹ ਵੀ ਤੁਸੀਂ ਜੇ ਮੰਨ ਲਓ ਇਹ ਕਾਰਡ ਪ੍ਰੈਸ ਦਾ ਦਿਖਾਇਆ ਗਿਆ ਸਰ।
ਆ ਗੱਲ ਕਰੋ।
ਹਾਂਜੀ, ਠੀਕ ਹੈ ਨਾ,
ਇਹ ਮੈਡਮ ਨੇ ਰੀਨਾ ਸ਼ਰਮਾ ਜੀ ਐਡੀਟਰ ਨੇ, ਪ੍ਰੈਸ ਰਿਪੋਰਟਰ ਨੇ, ਤੁਸੀਂ ਕਹਿ ਰਹੇ ਹੋ ਨਾ ਇਹ ਕਾਰਡ ਇਲੀਗਲ ਹੈ, ਇਹ ਗੱਲ ਕਰੋ,
ਚੱਲ ਕਰਾ ਲੈਣੇ, ਗੱਲ ਕਰ ਲੈਣੇ ਵੈਰੀਫਾਈ, ਇਹੀ ਤਾਂ ਕਰਨੀ ਸੀ।
ਠੀਕ ਹੈ, ਕੋਈ ਗੱਲ ਨਹੀਂ ਜੀ, ਮੈਂ ਤਾਂ ਉੱਥੇ ਹੁਣ ਜਾ ਕੇ ਦਫ਼ਤਰ
ਗੱਲ ਕਰ ਲਓ
ਲੈ ਫੜਾ, ਮੈਂ ਕਰ
ਜਾਊਂਗਾ ਨਾ।
ਸਰ, ਤੁਸੀਂ ਗੱਲ ਕਰ ਲਓ। ਤੁਸੀਂ ਇਸ ਕਾਰਡ ਨੂੰ ਤੁਸੀਂ ਇਹਨੂੰ ਰਿਜੈਕਟ ਕੀਤਾ ਨਾ, ਤੁਸੀਂ ਇਸ ਕਾਰਡ ਨੂੰ, ਚਲੋ
ਮੈਂ ਕਿਹਾ ਕੀ ਇਹ ਏਦਾਂ ਖੋਵੋ ਨਾ,
ਅਰੇ ਜੱਟ ਥੋੜਾ ਕੀਤਾ ਸੀ।
ਮੈਨੂੰ ਕਾਰਡ ਦੇ ਦਿਓ ਮੇਰਾ,
ਆਹ ਦੇਖੋ ਔਰ
ਦੇਖ ਸਕਦੇ ਹੋ ਤਸਵੀਰਾਂ
ਆ ਤੁਸੀਂ ਗੱਲ ਕਰੋ।
ਪ੍ਰੈਸ ਤਾਂ ਚੱਲ ਰਿਹਾ ਨਾ, ਬਸ ਠੀਕ ਹੈ।
ਤੁਸੀਂ ਇਲੀਗਲ ਕਿਹਾ ਮੇਰੇ ਕਾਰਡ ਨੂੰ?
ਹੋਰ ਤੁਸੀਂ ਹਨਾ ਖੋਇਆ ਮੇਰੇ ਹੱਥੋਂ ਕਾਰਡ ਹੈ ਨਾ, ਨਹੀਂ ਤਾਂ ਹੁਣ ਤੂੰ ਖੋਇਆ ਨਾ, ਚਲੋ ਕੋਈ ਨਹੀਂ, ਖੋਲੋ, ਕੋਈ ਗੱਲ ਨਹੀਂ, ਕੋਈ ਨਹੀਂ, ਖੋਲੋ।
ਨਹੀਂ, ਤੁਸੀਂ ਮੇਰੇ ਕੋਲੋਂ ਖੋਇਆ ਪਹਿਲਾਂ, ਪਹਿਲਾਂ ਤੁਸੀਂ ਖੋਇਆ ਮੇਰੇ ਕੋਲੋਂ ਕਾਰਡ, ਪਹਿਲਾਂ ਤੁਸੀਂ ਖੋਇਆ ਮੇਰੇ ਕੋਲੋਂ ਕਾਰਡ।
ਤਸਵੀਰਾਂ ਲਗਾਤਾਰ ਤੁਹਾਡੇ ਨਾਲ ਜਲੰਧਰ ਦੇ ਭਗਵਾਨ
ਬਿਲਕੁਲ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਦੱਸੀਆਂ ਜਾ ਰਹੀਆਂ ਕਿ ਜਿਹੜਾ ਇੱਕ ਵਿਅਕਤੀ ਨੂੰ ਰੋਕਿਆ ਗਿਆ ਸੀ ਤੇ ਦੱਸਿਆ ਜਾ ਰਿਹਾ ਕਿ ਜਿਹੜਾ Punjab ਪੁਲਿਸ ਦਾ ਇੱਕ ਜਿਹੜਾ ਪੱਤਰਕਾਰ
ਤੁਸੀਂ ਕਾਰਡ ਖੋਲੋ ਮੇਰੇ ਤੋਂ,
ਮੀਡੀਆ ਦਾ ਕਾਰਡ ਦੱਸਦਾ ਮੁੰਡਾ ਦੇਖੋ।
ਠੀਕ ਹੈ, ਕਾਰਡ ਖੋਲੋ ਮੇਰੇ ਤੋਂ।
ਆ ਗੱਲ ਕਰੋ, ਮੈਡਮ ਕਹਿ ਰਹੇ ਨੇ, ਇੱਕ ਮਿੰਟ ਗੱਲ ਤੇ ਕਰੋ।
ਤੁਸੀਂ ਕਾਰਡ ਮੇਰੇ ਤੋਂ ਹੱਥੋਂ ਕਾਹਤੇ ਖੋਇਆ ਪਹਿਲਾਂ ਮੈਨੂੰ?
ਮੈਡਮ ਇਹ ਗੱਲ ਨਹੀਂ ਕਰ ਰਹੇ।
ਹਾਂਜੀ, ਕੀ ਨਾਮ ਤੁਹਾਡਾ ਭਾਈ?
ਤੁਸੀਂ ਹੱਥੋਂ ਕਾਰਡ ਕਦੋਂ ਖੋਇਆ?
ਆ ਮੈਡਮ ਕਰੋ ਗੱਲ, ਆ ਗੱਲ ਕਰੋ ਜੀ।
ਭਾਈ, ਕੀ ਨਾਮ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਕਰੀ ਜਾਂਦੇ?
ਐਕਚੁਅਲੀ ਇਹ ਮੇਰੇ ਕਾਰਡ ਤੇ ਤੁਸੀਂ ਵੈਰੀਫਾਈ ਕੀਤਾ, ਮੈਂ ਓਨਰ ਬੋਲ ਰਹੀ ਹਾਂ ਰੀਨਾ ਸ਼ਰਮਾ।
ਹਾਂਜੀ
ਹਾਂਜੀ, Punjab ਫੋਕਸ ਤੇ।
ਹਾਂਜੀ ਹਾਂਜੀ,
ਤੁਸੀਂ ਇਲੀਗਲ ਕਿੱਦਾਂ ਕਹਿ ਰਹੇ ਹੋ ਸਰ?
ਇਹ ਮੈਡਮ ਇਹ ਮੇਰੇ ਤੇ ਇਲੀਗਲ ਇਲਜ਼ਾਮ ਲਾ ਰਹੇ ਨੇ ਕਿ ਇਹ ਕੋਰਟ ਤੁਸੀਂ ਗਲਤ ਬਣਾਇਆ ਹੋਇਆ ਕਾਰਡ। ਇਹ ਮੈਨੂੰ ਕਹਿ ਰਹੇ ਮੈਡਮ।
ਨਹੀਂ, ਤੁਸੀਂ ਕਹਿ ਰਹੇ ਕਿ ਤੁਸੀਂ
ਤੁਸੀਂ ਕਾਰਡ ਬਣਾਇਆ ਸਰ? ਕਿਹੜਾ ਕਾਰਡ ਬਣਾਇਆ?
ਮੈਂ ਪ੍ਰੈਸ ਰਿਪੋਰਟਰ ਖੁਦ ਹਾਂ, ਸੰਦੀਪ ਬਜਾਜ ਮੇਰਾ ਨਾਮ ਹੈ, ਤੇ ਇਹ ਭਾਈ ਸਾਹਿਬ ਮੇਰੇ ਤੇ ਇਲੀਗਲ ਐਕਸ਼ਨ ਲੈ ਰਹੇ ਨੇ ਕਿ ਤੁਸੀਂ ਇਲੀਗਲ ਕਾਰਡ ਬਣਾਇਆ ਹੋਇਆ।
ਸਰ ਦੇਖਿਆ ਜਾਵੇ ਸਰ, ਇੱਕ ਛੋਟੀ ਜਿਹੀ ਗੱਲ ਆ ਸਰ, ਕਾਰਡ
ਨਹੀਂ, ਗੱਡੀ ਸਰ ਤੁਹਾਡੀ ਰੋਕੀ ਗਈ ਸੀ। ਸਰ ਮੇਰੀ ਗੱਲ ਸੁਣੋ
ਆ ਸਰ ਕਰਦੇ ਯਾਰ 2 ਮਿੰਟ।
ਗੱਲ ਹੋਣ ਦੋ ਯਾਰ। ਕੀ ਨਾਮ ਕੀ? ਸਰ, ਕਾਰਡ ਦੇ ਪਿੱਛੇ ਲਿਖਿਆ ਹੁੰਦਾ ਆਈਡੀ ਕਾਰਡ ਦੇਖ ਸਕਦੇ ਆ, ਰੱਖ ਨਹੀਂ ਸਕਦੇ ਆਪਣੇ ਕੋਲ। ਆਪਾਂ ਉਹ ਕਾਰਡ ਤੋਂ ਰੱਖਦੇ ਨਹੀਂ ਹੁੰਦੇ।
ਸਰ ਮੇਰੀ ਗੱਲ ਸੁਣੋ।
ਮੈਡਮ ਗੱਲ ਕਰ।
ਆ ਲਓ ਜੀ, ਕਰੋ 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 ਕਰੋ, ਤੁਹਾਡੇ ਨਾਲ ਕਹਿੰਦੇ ਗੱਲ ਕਰਾ ਦੇ,
ਇਹ ਸਰ ਬੋਲਦੇ ਨਹੀਂ ਪਏ ਹੁਣ, ਇਹ ਨਹੀਂ ਕਰ ਰਹੇ ਸਰ ਗੱਲ।
ਸਰ, ਕੀ ਗੱਲ ਕੀ ਹੋਈ ਹੈ?
ਕਰਾਓ ਗੱਲ ਤੁਸੀਂ, ਕਰੋ।
ਸਰ, ਕੀ ਗੱਲ ਹੋਈ ਹੈ?
ਸਰ, ਹੋਇਆ ਕੀ ਇੱਥੇ? ਹੰਗਾਮਾ ਕਾਹਦਾ ਹੋ ਰਿਹਾ ਫਿਰ? ਜੇ ਕੋਈ ਗੱਲਬਾਤ ਸਰ, ਕੀ ਐਲੀਗੇਸ਼ਨ ਲਗਾ ਰਹੇ ਤੁਹਾਡੇ?
ਨਹੀਂ ਸਰ, ਇੱਕ ਮੇਰੀ ਗੱਲ, ਇੱਕ ਸਰ ਤੁਹਾਡੇ ਤੇ ਐਲੀਗੇਸ਼ਨ ਨਹੀਂ ਸਰ, ਗੱਲ ਸਰ ਕਿਹਨਾਂ ਨਾਲ ਗੱਲ ਕਰ
ਕਾਹਦਾ ਕਹਿ ਰਹੇ ਤੁਹਾਨੂੰ? ਕਾਹਦਾ ਕਾਰਡ ਕਹਿ ਰਹੇ ਸਰ? ਅਫਸਰ ਤੋਂ
ਸਰ, ਜਦੋਂ ਗੱਡੀ ਰੋਕੀ ਹੈ ਤੇ ਕੀ?
ਇੱਧਰ ਆਓ, ਇੱਧਰ ਆਓ, ਇੱਧਰ ਆ ਬਲਵਿੰਦਰ।
ਆਓ ਜੀ ਆਓ।
ਹੈਲੋ, ਉਹ ਇੱਧਰ ਆ, ਆ ਦੱਸੋ ਕੀ ਗੱਲ ਕੀ ਹੋਈ ਸੀ ਪਹਿਲਾਂ?
ਹਾਂ ਮੈਡਮ, ਕੀ ਗੱਲ ਹੋਈ ਹੈ?
ਇਹ ਗੱਲ ਜੀ, ਦੋ ਜਣੇ ਆਂਦੇ ਪਏ ਸੀ, ਇਹ ਬਿਨਾਂ ਹੈਲਮਟ ਤੋਂ, ਬਿਨਾਂ ਨੰਬਰ ਪਲੇਟ ਤੋਂ ਆਂਡੇ ਸੀ।
ਜੀ ਜੀ ਜੀ
ਇਹਨਾਂ ਨੂੰ ਜਦ ਰੋਕੇ, ਇਹ ਕਹਿੰਦੇ ਸੀ, ਤੁਸੀਂ ਕੌਣ ਹੋ ਰੋਕਣਾ ਸਾਨੂੰ?
ਜੀ ਜੀ।
ਤੁਸੀਂ ਹੱਥ ਨਹੀਂ ਲਾ ਸਕਦੇ ਸਾਨੂੰ। ਇਹ ਫਿਰ ਮੈਂ ਰੋਕਿਆ ਨਾ, ਫਿਰ ਕੁੜੀ ਨੇ ਫੋਟੋ ਖਿੱਚੀ, ਇਹ ਕੁੜੀ ਨੇ ਵੀ ਗਲਤ ਬੋਲੇ ਬਾਅਦ ਚ।
ਨਹੀਂ, ਜਿਹੜੀ ਐਕਟਿਵਾ ਆਪ ਖੁਦ ਚਲਾ ਰਹੇ ਜਾਂ ਹੋਰ ਕੋਈ ਚਲਾ?
ਇਹ ਆਪ ਖੁਦ ਚਲਾਉਂਦੇ ਪਏ ਦੋਵੇਂ ਜਣੇ।
ਨਹੀਂ, ਜਿਹੜਾ
ਅੱਛਾ।
ਮੈਂ ਦੋਵਾਂ ਨੇ ਹੈਲਮਟ ਨਹੀਂ, ਇਹ ਬਾਅਦ ਚ ਆਇਆ ਚਪਾਰ ਚ।
ਕਾਰਡ ਦਿਖਾ ਰਹੇ ਆ, ਉਹ ਆਪ ਚਲਾ ਰਹੇ ਸੀ? ਜਿਹੜੇ ਕਾਰਡ ਦਿਖਾ ਰਹੇ, ਅੱਛਾ, ਇਹ ਬਾਹਰ ਚ ਆਏ।
ਇਹ ਬਾਅਦ ਚ ਆਇਆ 10-15 ਮਿੰਟ ਬਾਅਦ ਛਡਾਉਣ ਵਾਸਤੇ ਇਹਨਾਂ ਨੂੰ।
ਅੱਛਾ, ਛਪਾਰ ਚ ਲੈ ਕੇ ਆਏ ਆ। ਮੈਡਮ, ਕੀ ਗੱਲਬਾਤ ਕੀ ਹੋਈ ਤੁਹਾਡੇ ਨਾਲ? ਕੀ ਗੱਲਬਾਤ ਹੋਈ ਸੀ?
ਸਰ, ਇਹਨਾਂ ਨੂੰ ਚੈਕਿੰਗ ਲਈ ਰੋਕਿਆ ਗਿਆ। ਇਹਨਾਂ ਦੀ ਅਗਲੀ ਹਾਈ ਸਿਕਿਉਰਿਟੀ ਨੰਬਰ ਪਲੇਟ ਵੀ ਨਹੀਂ ਸੀਗੀ ਤੇ ਪਿੱਛੇ ਵਾਲੀ ਵੀ ਨਹੀਂ ਸੀਗੀ। ਅਸੀਂ ਕਿਹਾ, ਸਰ, ਲਾਇਸੈਂਸ ਦਿਓ। ਇਹ ਰਫ ਬੋਲਣ ਲੱਗ ਪਏ। ਪਹਿਲਾਂ ਸਰ ਨਾਲ ਲੜ ਰਹੇ ਸੀ, ਫਿਰ ਮੈਂ ਗਈ ਤਾਂ ਕਹਿੰਦੇ, ਤੁਸੀਂ ਹੁੰਦੇ ਕੌਣ ਆ ਲਾਇਸੈਂਸ ਮੰਗਣ ਵਾਲੇ?